ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰਗ ਮਹੱਲਾ ਚੌਥਾ ਪੜਤਾਲ। ਜਪ ਮਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ ਸਭ ਸ੍ਰਿਸ਼ਟ ਕਾ ਪ੍ਰਭੂ। ਮੇਰੇ ਮਨ ਹਰ ਬੋਲ ਹਰ ਪੁਰਖ ਅਬਿਨਾਸੀ। ਜਪ ਮਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ ਸਭ ਸ੍ਰਿਸ਼ਟ ਕਾ ਪ੍ਰਭੂ, ਇੱਥੇ ਵਿਸਰਾਮ ਹੈ। ਮੇਰੇ ਮਨ ਹਰ ਬੋਲ ਹਰ ਪੁਰਖ ਅਬਿਨਾਸੀ। ਰਹਾਉ। ਹਰ ਕਾ ਨਾਮ ਅੰਮ੍ਰਿਤ ਹਰ ਹਰ ਹਰੇ, ਸੋ ਪੀਐ ਜਿਸ ਰਾਮ ਪਿਆਸੀ। ਹਰ ਆਪ ਦਇਆਲ ਦਇਆ ਕਰ ਮੇਲੈ ਜਿਸ ਸਤਿਗੁਰੂ, ਸੋ ਜਨ ਹਰ ਹਰ ਅੰਮ੍ਰਿਤ ਨਾਮ ਚਕਸ ਚਕਸ ਚਖਾਸੀ। ਹਰ ਹਰ ਦਇਆਲ ਦਇਆ ਕਰ ਮੇਲੈ ਜਿਸ ਸਤਿਗੁਰੂ, ਇੱਥੇ ਵਿਸਰਾਮ ਹੈ। ਸੋ ਹਰ ਸੋ ਜਨ ਹਰ ਹਰ ਅੰਮ੍ਰਿਤ ਨਾਮ ਚਖਾਸੀ। ਜੋ ਜਨ ਸੇਵ ਹੈ ਸਾਧ ਸਦਾ ਮੇਰਾ ਹਰ ਹਰੇ, ਜੋ ਜਨ ਸੇਵ ਹੈ ਸਾਧ ਸਦਾ ਮੇਰਾ ਹਰ ਹਰੇ। ਤਿਨ ਕਾ ਸਭ ਦੂਖ ਭਰਮ ਭਉ ਜਾਸੀ। ਜਨ ਨਾਨਕ ਨਾਮ ਲਏ ਤਾਂ ਜੀਵੈ, ਜਿਉ ਚਾਤ੍ਰਿਕ ਜਲ ਪੀਐ ਤ੍ਰਿਪਤਾਸੀ। ਹਾਂ, ਜਿਉ ਪਾਠ ਹੈ, ਮੇਰੇ ਜੀਉ ਛਪਿਆ ਹੋਇਆ ਸੀ। ਜਿਉ ਚਾਤ੍ਰਿਕ ਜਲ ਪੀਐ ਤ੍ਰਿਪਤਾਸੀ।
ਸਾਰਗ ਮਹੱਲਾ ਚੌਥਾ। ਜਪ ਮਨ ਸ੍ਰੀ ਸ੍ਰੀ ਰਾਮ।
ਜਪ ਮਨ ਸ੍ਰੀ ਰਾਮ,
ਰਾਮ ਰਮਤ ਰਾਮ।
ਰਮਤ ਨਹੀਂ ਕਹਿਣਾ, ਰਾਮ ਰਮਤ ਰਾਮ।
ਸਤ ਸਤ ਰਾਮ ਬੋਲੋ ਭਈਆ ਸਦ ਰਾਮ ਰਾਮ।
ਬੋਲੋ ਭਈਆ ਸਾਧ ਰਾਮ ਰਾਮ, ਇੱਥੇ ਵਿਸਰਾਮ।
ਰਾਮ ਰਵ ਰਹਿਆ ਸਰਬੱਗੇ।
ਸਰਬੱਗੇ ਕਸ ਕੇ ਬੋਲਣਾ, ਰਾਮ ਰਬ ਰਹਿਆ ਸਰਬੱਗੇ।
ਰਹਾਉ। ਰਾਮ ਆਪੇ ਆਪ ਰਾਮ ਆਪੇ ਆਪ ਆਪੇ ਸਭ ਕਰਤਾ। ਰਾਮ ਆਪੇ ਆਪ ਆਪ ਸਬਤ ਜੱਗੇ।
ਰਾਮ ਆਪੇ ਆਪ, ਇੱਥੇ ਠਮਕ, ਆਪੇ ਸਭ ਕਰਤਾ, ਇੱਥੇ ਵਿਸਰਾਮ। ਰਾਮ ਆਪੇ ਆਪ, ਇੱਥੇ ਠਮਕ, ਆਪੇ ਸਬਤ ਜੱਗੇ। ਸਬਤ ਥੋੜਾ ਜਿਹਾ ਕਸ ਕੇ ਬੋਲਣਾ, ਜੱਗੇ ਵੀ ਕਸ ਕੇ ਬੋਲਣਾ।
ਜਿਸ ਆਪ ਕਿਰਪਾ ਕਰੇ ਮੇਰਾ ਰਾਮ ਰਾਮ। ਰਾਮ ਰਾਏ ਸੋ ਜਨ ਰਾਮ ਨਾਮ ਲਿਵ ਲਾਗੇ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਸ ਆਪ ਕਿਰਪਾ ਕਰੇ ਮੇਰਾ RAM RAM, ਇੱਥੇ ਵੀ ਥੋੜੀ ਯਮਕ ਲਾ ਕੇ ਬੋਲਣਾ। ਜਿਸ ਆਪ ਕਿਰਪਾ ਕਰੇ, ਇੱਥੇ ਠਮਕ। ਮੇਰਾ RAM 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 ਰਾਏ, ਇਹ ਇਕੱਠਾ ਪਾਠ ਹੈ। RAM ਰਾਏ, ਇੱਥੇ ਵਿਸਰਾਮ ਹੈ। ਸੋ ਜਨ RAM ਨਾਮ ਲਿਵ ਲਾਗੇ।
RAM ਨਾਮ ਕੀ ਉਪਮਾ ਦੇਖੋ ਹਰ ਸੰਤੋ, ਜੋ ਭਗਤਾ ਭਗਤ ਜਨਾ ਕੀ ਪਤ ਰਾਖੈ ਵਿੱਚ ਕਲ ਜੁਗ ਅੱਗੇ।
RAM ਨਾਮ ਕੀ ਉਪਮਾ ਦੇਖੋ ਹਰ ਸੰਤਹੁ, ਇੱਥੇ ਵਿਸਰਾਮ ਹੈ। ਜੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲਯੁਗ ਅੱਗੇ।
ਜਨ ਨਾਨਕ ਕਾ ਅੰਗ ਕੀਆ ਮੇਰਾ RAM ਰਾਏ।
ਜਨ ਨਾਨਕ ਕਾ ਅੰਗ ਕੀਆ ਮੇਰਾ RAM ਰਾਏ। RAM ਰਾਏ ਇਕੱਠਾ ਹੀ ਪਾਠ ਹੈ।
ਦੁਸ਼ਮਣ ਦੂਖ ਗਏ ਸਭ ਭੱਗੇ।
ਭੱਗੇ ਕਸ ਕੇ, ਦੁਸ਼ਮਨ ਦੂਖ ਗਏ ਸਭ ਭੱਗੇ।
ਸਾਰੰਗ ਮਹੱਲਾ ਪੰਜਵਾ ਚੌਪਦੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ।
ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ।
ਸਫਲ ਦਰਸ਼ਨ ਕਾਦ ਪਾਉ।
ਪਾਉ ਪੱਪੇ ਕੰਨੇ ਤੇ ਬਿੰਦੀ ਹੈ।
ਰਹਾਉ।
ਹਾਂਜੀ।
ਅਨਾਥਾ ਕੋ ਨਾਥ ਸਰਬ ਪ੍ਰਤਪਾਲਕ, ਭਗਤ ਵਸ਼ਲ ਹਰ ਨਾਉ। ਜਾ ਕਉ ਕੋਇ ਨ ਰਾਖੈ ਪ੍ਰਾਣੀ, ਤਿਸ ਤੂ ਦੇਹ ਆਸਰਾਉ। ਨਿ ਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂ ਥਾਉ।
ਹਾਂ, ਨਿਧਰਿਆ ਧਰ ਨਿਗਤਿਆ ਗਤ ਨਿਥਾਵਿਆ ਤੂੰ ਥਾਉ।
ਦਹਿ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ ਲਾਖ ਤੇ ਏਕਾ, ਤੇਰੀ ਗਾਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ।
ਸਭ ਤੇਰੋ ਖੇਲ ਦਿਖਾਉ।
ਸਾਧ ਸਾਧਨ ਕਾ ਸੰਗ ਸਾਧ ਸਿਉ ਗੋਸ਼ਟ,
ਹਾਂ, ਸਾਧਨ ਪੋਲਾ ਬੋਲਣਾ। ਸਾਧਨ ਕਾ ਸੰਗ ਸਾਧ ਸਿਓ ਗੋਸ਼ਟ, ਇੱਥੇ ਵਿਸਰਾਮ।
ਹਰ ਸਾਧਨ ਸਿਉ ਲਿਵ ਲਾਉ।
ਹਰ ਸਾਧਨ ਸਿਓ ਲਿਵ ਲਾਓ, ਇੱਥੇ ਸਾਧਨ ਕਸ ਕੇ ਨਹੀਂ ਬੋਲਣਾ।
ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ।
ਸਾਰਗ ਮਹੱਲਾ ਪੰਜਵਾ। ਹਰ ਜੀਅ ਅੰਤਰਜਾਮੀ ਜਾਨ, ਕਰਤ ਬੁਰਾਈ ਮਨੁਖ ਤੇ ਛਪਾਈ।
ਕਰਤ ਬੁਰਾਈ ਮਾਨੁਖ, ਕੰਨਾ ਹੈਗਾ, ਮਨੁੱਖ ਨਹੀਂ ਕਹਿਣਾ, ਮਾਨੁਖ ਤੇ ਛਪਾਈ। ਸਾਖੀ ਭੂਤ ਪਵਾਨ।
ਕਰਤ ਬੁਰਾਈ ਮਾਨੁਖ ਤੇ ਛਪਾਈ।
ਹੂੰ।
ਮਾਨੁਖ।
ਮਾਨੁਖ ਇਕੱਠਾ ਹੀ ਬੋਲਣਾ, ਮਨੁੱਖ ਤੇ ਨਹੀਂ ਕਹਿਣਾ।
ਸਾਖੀ ਭੂਤ ਪਵਾਨ। ਰਹਾਉ।
ਮਾਨ ਦਾ ਖਾਧਾ ਹੋਇਆ ਮਾਨੁਖ।
ਵੈਸਨੋ ਨਾਮ ਕਰਤ ਖਟ ਕਰਮਾ, ਅੰਤਰ ਲੋਭ ਜੂਠਾਨ।
ਹੂੰ
ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ।
ਹੂੰ
ਕਰਹਿ ਸੋਮ ਪਾਕ ਹਿਰਹਿ ਪਰ ਦਰਬਾ।
ਸੋਮ ਪਾਕ ਇਕੱਠਾ ਹੀ ਪਾਠ ਹੈ, ਵੱਖਰਾ ਲਿਖਿਆ ਹੋਇਆ ਹੈ, ਇਕੱਠਾ ਪਾਠ ਕਰਨਾ ਹੈ। ਕਰਹਿ ਸੋਮ ਪਾਕ ਹਿਰਹਿ ਪਾਰ ਦਰਬਾ, ਇੱਥੇ ਵਿਸਰਾਮ।
ਅੰਤਰ ਝੂਠ ਗੁਮਾਨ। ਸ਼ਾਸਤਰ ਵੇਦ ਕੀ ਵੇਦ ਨਹੀਂ ਜਾਣਹਿ, ਵਿਆਪੇ ਮਾਨ ਕੈ ਕਾਮਾਨ।
ਵਿਆਪੇ ਮਨ ਕੈ ਮਾਨ।
ਸੰਧਿਆ ਕਾਲ ਕਰਹਿ ਸਭ ਵਰਤਾ, ਜੋ ਸਫਰੀ ਦੰਫਾਨ।
ਸੰਧਿਆ ਕਾਲ ਕਰਹਿ ਸਭ ਵਰਤਾ, ਇੱਥੇ ਵਿਸਰਾਮ। ਜੋ ਸਫਰੀ ਦਮਫਾਨ, ਫਫਾ ਬੋਲਣਾ ਹੈ, ਦਮਫਾਨ।
ਪ੍ਰਭੂ ਭੁਲਾਏ ਊਜੜ ਪਾਏ।
ਹਾਂ, ਪ੍ਰਭੂ ਭੁਲਾਏ ਊਜੜ ਪਾਏ, ਇੱਥੇ ਵਿਸਰਾਮ ਹੈ।
ਨਿਹਫਲ ਸਭ ਕਰਮਾਨ। ਸੋ ਗਿਆਨੀ ਸੋ ਵੈਸਨਉ ਪੜਿਆ, ਜਿਸ ਕਰੀ ਕਿਰਪਾ ਭਗਵਾਨ। ਓਨ ਸਤਿਗੁਰ ਸੇਵ ਪਰਮ ਪਦ ਪਾਇਆ।
ਹਾਂ, ਇਹ ਔਨ ਓਨ ਸਤਿਗੁਰ ਸੇਵ ਪਰਮ ਪਦ ਪਾਇਆ।
ਉਦਰਿਆ ਸਗਲ ਬਿਸਵਾਨ। ਕਿਆ ਹਮ ਕਥ ਕਿਛ ਕਥ ਨਹੀਂ ਜਾਣਹਿ, ਪ੍ਰਭ ਭਾਵੈ ਤਿਵੈ ਬੁਲਾਨ। ਸਾਧ ਸੰਗਤ ਕੀ ਧੂਰ ਇਕ ਮੰਗਉ, ਜਨ ਨਾਨਕ ਪਇਓ ਸਰਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।